ਵਿਧਾਨ ਸਭਾ ਹਲਕਾ ਕਾਦੀਆਂ ਦਾ ਬਹੁਤ ਸਾਰਾ ਏਰੀਆ 2023 ਦੇ ਵਿੱਚ ਹੜ੍ਹ ਪ੍ਰਭਾਵਿਤ ਹੋਇਆ ਸੀ, ਜਿਸ ਦੇ ਨਾਲ ਤੁਗਲਵਾਲ ਤੋਂ ਚੱਕ ਸ਼ਰੀਫ ਰੋਡ ਤੇ ਬਣਿਆ ਪੁਲ ਵੀ ਟੁੱਟ ਗਿਆ ਸੀ। ਉਸ ਤੋਂ ਬਾਅਦ ਸਰਕਾਰ ਦੇ ਵੱਲੋਂ ਇਸ ਪੁਲ ਦੇ ਲਈ 2 ਕਰੋੜ 20 ਲੱਖ ਦੀ ਰਾਸ਼ੀ ਜਾਰੀ ਕਰ ਦਿੱਤੀ ਜਾਂਦੀ ਹੈ, ਤਾਂ ਹੁਣ ਇਹ ਨਵਾਂ ਪੁਲ ਬਣ ਕੇ ਤਿਆਰ ਹੋ ਚੁੱਕਿਆ ਹੈ। ਅੱਜ ਉਸ ਪੁਲ ਤੇ ਹਲਕਾ ਕਾਦੀਆਂ ਦੇ ਇੰਚਾਰਜ ਤੇ ਆਮ ਆਦਮੀ ਪਾਰਟੀ ਦੇ ਸੂਬਾ ਜਨਰਲ ਸਕੱਤਰ ਐਡਵੋਕੇਟ ਜਗਰੂਪ ਸਿੰਘ ਸੇਖਵਾ ਨੇ ਹਰੀ ਝੰਡੀ ਦੇ ਕੇ ਆਵਾਜਾਈ ਸ਼ੁਰੂ ਕਰਵਾਈ। ਇਲਾਕੇ ਦੇ ਲੋਕ ਗੱਲਬਾਤ ਦੌਰਾਨ ਐਡਵੋਕੇਟ ਜਗਰੂਪ ਸਿੰਘ ਸੇਖਵਾ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਧੰਨਵਾਦ ਵੀ ਕਰਦੇ ਨਜ਼ਰ ਆਏ। ਉਹਨਾਂ ਨੇ ਆਖਿਆ ਕਿ ਸਾਡੇ ਇਲਾਕੇ ਨੂੰ ਬਹੁਤ ਵੱਡੀ ਰਾਹਤ ਮਿਲੀ ਹੈ। ਗੱਲਬਾਤ ਦੌਰਾਨ ਐਡਵੋਕੇਟ ਜਗਰੂਪ ਸਿੰਘ ਸੇਖਵਾ ਨੇ ਕਿਹਾ ਕਿ 2023 ਚ ਹੜ੍ਹ ਦੇ ਕਾਰਨ ਇਹ ਪੁਲ ਨੁਕਸਾਨਿਆ ਗਿਆ ਸੀ। ਹੁਣ ਇਹ ਪੁਲ ਬਣ ਕੇ ਤਿਆਰ ਹੈ ਔਰ ਇਹ ਪੁਲ ਹੁਣ 6 ਮੀਟਰ ਚੌੜਾ ਤੇ 5 ਉੱਚਾ ਅਤੇ 50 ਫੁੱਟ ਡੂੰਘਾਈ ਦੇ ਵਿੱਚ ਮਜ਼ਬੂਤੀ ਦੇ ਨਾਲ ਬਣਾਇਆ ਗਿਆ। ਉਹਨਾਂ ਨੇ ਕਿਹਾ ਕਿ 6 ਮਹੀਨੇ ਦੇ ਅੰਦਰ ਹਲਕਾ ਕਾਦੀਆਂ ਦੀਆਂ ਸਾਰੀਆਂ ਸੜਕਾਂ ਵਧੀਆ ਬਣਨਗੀਆਂ ਅਤੇ ਚੌੜਾਈ ਦੇ ਵਿੱਚ ਵੀ ਬਣਨਗੀਆਂ। ਹੋਰ ਵੀ ਕੰਮ ਜੋ ਧਿਆਨ ਦੇ ਵਿੱਚ ਆਵੇਗਾ, ਜਲਦ ਸ਼ੁਰੂ ਕਰਵਾਇਆ ਜਾਵੇਗਾ ਅਤੇ ਹਲਕੇ ਦੇ ਲੋਕਾਂ ਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੀ ਜਿਹੜੀ ਝੰਡੇ ਬਲਵੰਡੇ ਵਾਲੀ ਪੁਲੀ ਆ, ਬਹੁਤ ਤਗੜੀ ਮੰਗ ਸੀ ਜੋ 23 ਵਿੱਚ ਬੈਠ ਗਈ ਸੀ। ਚਲੋ ਇਹ ਸਰਕਾਰ ਨੇ ਬੜੇ ਜਲਦੀ ਕਹਿ ਸਕਦੇ ਆ ਵੀ ਕਿ ਇਹ ਬੜਾ ਵੱਡਾ ਪ੍ਰੋਜੈਕਟ ਸੀਗਾ, ਬੜੀ ਜਲਦੀ ਤਿਆਰ ਕਰਵਾਇਆ, ਪਰ ਕੁਝ ਸੰਗਤਾਂ ਕਾਹਲੀਆਂ ਸੀ, ਪਰ ਇਹਦਾ ਟਾਈਮ ਹੁੰਦਾ ਵੀ ਕਿੰਨੇ ਚਿਰ 'ਚ ਲੈਂਟਰ ਪੱਕ ਸਕਦਾ ਵਾ, ਗੱਡੀਆਂ ਲੰਘਣੀਆਂ, ਉਹਦਾ ਜ਼ਿੰਮੇਵਾਰ ਕੌਣ ਆ। ਚਲੋ ਫਿਰ ਵੀ ਸਰਕਾਰ ਨੇ ਅੱਜ ਹਰੀ ਝੰਡੀ ਦੇ ਦਿੱਤੀ ਆ। ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਹਲਕੇ ਦੇ ਇੰਚਾਰਜ ਜਗਰੂਪ ਸਿੰਘ ਸੇਖਵਾਂ, ਆਮ ਆਦਮੀ ਪਾਰਟੀ, ਸਾਡੇ ਸੀਐਮ ਸਾਹਿਬ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਅੱਜ ਸਾਡੇ ਪੁਲ ਨੂੰ ਚਾਲੂ ਕੀਤਾ, ਚੱਕ ਸ਼ਰੀਫ ਨੂੰ ਭੈਣੀ ਮੀਆਂ ਖਾਂ ਨਾਲ ਜੋੜਿਆ। ਅਸੀਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਕਿ ਬਹੁਤ ਵਧੀਆ ਕੰਮ ਆ ਜਿਹੜਾ ਇਹ ਚਾਲੂ ਕਰਵਾਇਆ ਜੀ।
ਜਥੇਦਾਰ ਹੋਣਾਂ ਨੇ ਬੜਾ ਸ਼ਲਾਘਾਯੋਗ ਕਦਮ ਚੁੱਕਿਆ ਸੀ ਇਹ, ਉਹਨੂੰ ਨੇਪਰੇ ਚਾੜਿਆ ਵਾ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਜਥੇਦਾਰ ਹੋਣੀ ਜਿੰਨੇ ਵੀ ਸਾਡੇ ਇਲਾਕੇ 'ਚ ਸੜਕਾਂ ਬਣੀਆਂ ਨੇ, ਇਹ ਰਾਜੇ ਬਲਵੰਡੇ ਤੋਂ ਤੁਸੀਂ ਬੰਨ ਤੱਕ 18 ਫੁੱਟ ਸੜਕ ਕੀਤੀ ਆ, ਉਹ ਤੁਸੀਂ ਬੰਨ ਕਿੰਨੇ ਕਰੋੜ ਦੀ ਵੱਡੀ ਸੜਕ ਬਣਾ ਕੇ ਪਹੁੰਚਾਈ ਆ। ਅਸੀਂ ਬਹੁਤ ਬਹੁਤ ਜਗਰੂਪ ਸਿੰਘ ਸੇਖਵਾਂ ਦਾ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਸਾਡੇ ਬੇਟ ਏਰੀਏ ਨੂੰ ਐਡਾ ਵੱਡਾ ਮਤਲਬ ਪੈਕੇਜ ਦੇ ਕੇ ਨਵਾਜਿਆ ਵਾ।
ਜਤਿੰਦਰ ਸੋਢੀ, KRT news Punjab.